ਇੱਕ ਨਾ ਕੱਲ੍ਹ ਪਰਸੋਂ ਯਾਰ ਘਟਨਾ ਵਾਪਰੀ ਹੈ ਅੰਮ੍ਰਿਤਸਰ ਸਾਹਿਬ ਵਿਖੇ। ਤੁਸੀਂ ਉਹ ਵੀਡੀਓ ਵੇਖ ਲਈ ਹੋਣੀ ਹੈ ਕਿ ਜਿਹੜੇ ਸੰਵਿਧਾਨ ਦੇ ਨਿਰਮਾਤਾ ਕਹਿ ਲਓ, ਡਾਕਟਰ BR ਅੰਬੇਦਕਰ ਸਾਹਿਬ, ਉਹਨਾਂ ਦਾ ਜਿਹੜਾ ਸਟੈਚੂ, ਉਹਨਾਂ ਦਾ ਜਿਹੜਾ ਬੁੱਤ ਲੱਗਿਆ ਹੋਇਆ ਹੈ, ਉਹਦੇ ਉੱਪਰ ਚੜ੍ਹ ਕੇ ਯਾਰ ਇੱਕ ਮੂਰਖ ਆਦਮੀ, ਵੇਖਣ 'ਚ ਤਾਂ ਉਹ ਸਾਬਤ ਸੂਰਤ ਸੀ, ਉਹ ਬੰਦਾ ਚੜ੍ਹ ਕੇ ਨਾ ਯਾਰ ਉੱਪਰ ਪੌੜੀ ਉਹਨੇ ਲਾਈ, ਉਹ ਤਾਂ ਕਿਸੇ ਬੰਦੇ ਨੇ ਆਸੇ ਪਾਸਿਓਂ ਕਿਸੇ ਦੁਕਾਨਦਾਰ ਨੇ ਵੀਡੀਓ ਬਣਾ ਲਈ, ਕਿਉਂਕਿ ਮਾਰਕੀਟ ਦੇ ਵਿੱਚ ਹੈ, ਹਰਮੰਦਰ ਸਾਹਿਬ ਦੀ ਜਿਹੜੀ ਗਲਿਆਰਾ, ਉਹ ਗਲੀਆਂ, ਮਤਲਬ ਚਾਰ ਦੀਵਾਰੀ ਹੈ ਉਹ ਸਾਰਾ। ਸੋ ਮਿੱਤਰੋ, ਗੱਲ ਬੜੀ ਵਾਪਰੀ ਸੀ, ਪਰ ਪੰਜਾਬੀ, ਪੰਜਾਬ ਦੇ ਲੋਕ ਸਿਆਣੇ ਬਹੁਤ ਹੈ। ਉਹਨੇ ਜਿਵੇਂ ਉੱਪਰ ਚੜ੍ਹ ਕੇ ਹਥੌੜੇ ਮਾਰੇ, ਉਹ ਤਾਂ ਜਿਹੜਾ ਸਟੈਚੂ ਹੈ, ਉਹਨਾਂ ਦਾ ਜਿਹੜਾ ਬੁੱਤ ਹੈ, ਉਹ ਫਾਈਬਰ ਦਾ ਬਣਿਆ ਹੁੰਦਾ, ਜੇ ਤਾਂ ਪਹਿਲਾਂ ਵਾਲੇ ਜ਼ਮਾਨੇ ਵਾਂਗੂ ਸੀਮੈਂਟ ਦਾ ਬਣਿਆ ਹੁੰਦਾ, ਟੁੱਟ ਜਾਂਦਾ, ਰੌਲਾ ਵੱਧ ਪੈਂਦਾ। ਉਹ ਜਿਵੇਂ ਜੌਂਡੀਅਰ ਟਰੈਕਟਰ ਦੀ ਪਲਾਸਟਿਕ ਦੀ ਟੈਂਕੀ ਆਉਂਦੀ ਹੈ ਤੇ ਉਹ ਕਹਿੰਦੇ ਤੁਸੀਂ ਘਣ ਮਾਰ ਕੇ ਭੰਨ ਦਿਓ ਤੇ ਟਰੈਕਟਰ ਨਵਾਂ ਲੈ ਲਓ। ਪਲਾਸਟਿਕ ਹੈ, ਬੰਦਾ ਜਚਾ ਕੇ ਘਣ ਮਾਰੇ ਤਾਂ ਉਹ ਜੰਪ ਲੈਂਦਾ। ਉਸ ਤਰ੍ਹਾਂ ਉਹਨੇ, ਤੁਸੀਂ ਵੀਡੀਓ 'ਚ ਦੇਖਿਆ ਹੋਣਾ, 5, 7, 10 ਘਣ ਮਾਰੇ, ਹਥੌੜੇ ਮਾਰੇ, ਪਰ ਉਹ ਸਟੈਚੂ ਨੂੰ ਕੋਈ ਫਰਕ ਨਹੀਂ ਪਿਆ। ਪਰ ਮਿੱਤਰੋ, ਗੱਲ ਸੁਣ ਲਓ, ਜਿਵੇਂ ਕੋਧਰਾ ਕਾਂਡ ਹੋਇਆ ਸੀ, ਟ੍ਰੇਨ ਪੂਰੀ ਨੂੰ ਹੀ ਜਲਾ ਦਿੱਤਾ ਗਿਆ ਸੀ ਤੇ ਵਿੱਚੇ ਵਿਚਾਰੇ ਬੰਦੇ ਰੱਬ ਨੂੰ ਪਿਆਰੇ ਹੋ ਗਏ ਸੀ। ਇਹ ਕੁਝ ਕਰਾ ਕੇ ਉਸ ਪਾਰਟੀ ਨੇ ਇੱਕ ਇਲੈਕਸ਼ਨ ਜਿੱਤਦੇ ਆ, ਉਹਨਾਂ ਦਾ ਇਹ ਅੰਦਾਜ਼ ਹੈ, ਉਹਨਾਂ ਦਾ ਸਟਾਈਲ ਹੈ ਇਲੈਕਸ਼ਨ ਲੜਨ ਦਾ। ਤੇ ਦਿੱਲੀ 'ਚ ਹੋਣਾ ਸੀ ਮਿੱਤਰੋ, ਤੇ ਉਹਨਾਂ ਨੇ ਆਖਿਆ ਇੱਥੇ ਵਿਰੋਧੀ ਧਿਰ ਦੀ ਸਰਕਾਰ ਹੈ ਪੰਜਾਬ 'ਚ, ਤੇ ਜਿਹੜੇ ਮਜ਼ਦੂਰ, ਮਤਲਬ ਜਨਰਲ ਵਰਗ ਤੇ ਸ਼ਡਿਊਲ ਕਾਸਟ ਵਰਗ ਤੇ ਬੈਕਵਰਡ ਕਲਾਸ, BC ਤੇ SC plus general ਵਰਗ ਨੂੰ ਟਕਰਾ ਦਿੱਤਾ ਜਾਵੇ, ਹੈਂ, ਤੇ ਉਹਨਾਂ ਦੇ ਟਕਰਾਉਣ ਨਾਲ ਜਿਹੜੀ ਅੱਗ ਮੱਚਣੀ ਆ, ਉਹਦੇ ਤੇ ਆਪਾਂ ਰੋਟੀਆਂ ਸੇਕਾਂਗੇ। ਪਰ ਲੋਕ ਮਿੱਤਰੋ ਬਹੁਤ ਸਿਆਣੇ ਨਿਕਲੇ, ਕੋਈ ਉਹਦਾ ਐਕਸ਼ਨ ਦਾ ਰਿਐਕਸ਼ਨ ਨਹੀਂ ਆਇਆ। ਐਵੇਂ ਲੰਡੂ ਜਿਹੇ ਬੰਦਿਆਂ ਨੇ ਦੂਜੇ ਦਿਨ ਪੰਜਾਬ ਬੰਦ ਦੀ ਕਾਲ ਦਿੱਤੀ ਤੇ ਉਹ ਦੁਕਾਨਾਂ ਵਾਲਿਆਂ ਦੀਆਂ ਜਾ ਕੇ ਜੁੱਤੀਆਂ ਬਾਹਰ ਖਿੱਚੀ ਫਿਰਦੇ ਐ। ਜਿਹੜਾ ਉਹਨਾਂ ਦਾ ਬਾਹਰ ਲੱਗਿਆ ਨਹੀਂ ਹੁੰਦਾ ਇੱਕ ਸੰਗ ਆਪਣਾ ਲੋਕਾਂ ਨੂੰ ਵਿਖਾਉਣ ਵਾਸਤੇ, ਠੀਕ ਹੈ, ਤਾਂ ਡਿਸਪਲੇ, ਤੇ ਉਹ ਡਿਸਪਲੇ 'ਚੋਂ ਕੋਈ ਜੁੱਤੀਆਂ ਬਾਹਰ ਖਿਲਾਰੀ ਜਾਂਦਾ, ਕੋਈ ਹੋਰ। ਯਾਰ ਗੱਲ ਸੁਣ ਲਓ, ਇੱਕ ਤਾਂ ਜਿੰਨਾ ਵੀ ਬੰਦ ਕਰਨ ਵਾਲਾ ਹੈ, ਹੁਣ ਲੋਕ ਰੋਜ਼ ਪੰਜਾਬ ਬੰਦ ਕਰਕੇ ਵੀ ਕੀ ਕਰਨ ਯਾਰ? ਕਿਉਂਕਿ ਜਿਹੜੇ ਬੰਦੇ ਨੇ ਕ੍ਰੈਡਿਟ ਕਾਰਡ ਤੋਂ ਪੈਸੇ ਚੱਕ ਕੇ ਦੁਕਾਨ 'ਚ ਮਾਲ ਪਾਇਆ, ਠੀਕ ਹੈ, ਉਹ ਬੰਦਾ ਕ੍ਰੈਡਿਟ ਕਾਰਡ ਦਾ ਅਗਲੇ ਨੇ 40 ਦਿਨਾਂ ਬਾਅਦ ਬਾਈ ਜੀ ਬਿੱਲ ਭਰਨਾ ਹੈ, ਕਿਰਾਇਆ ਵੀ ਭਰਨਾ ਹੈ, ਸਮਝ ਗਏ? ਦੁਕਾਨ ਦਾ ਬਿਜਲੀ ਦਾ ਬਿੱਲ ਵੀ ਭਰਨਾ ਹੈ, ਦੁਕਾਨ 'ਤੇ ਜਿਹੜੇ ਮੁੰਡੇ ਲੱਗੇ ਉਹਨਾਂ ਦਾ ਖਰਚਾ ਵੀ ਕੱਢਣਾ ਹੈ, ਆਪਦਾ ਘਰ ਵੀ ਚਲਾਉਣਾ ਹੈ। ਤੇ ਜੇ ਬਾਈ ਜੀ ਉਹੇ ਜਿਹੀ ਮਾਰਕੀਟ ਦੇ ਵਿੱਚ, ਅੰਮ੍ਰਿਤਸਰ ਵਰਗੀ ਦੇ ਵਿੱਚ ਇੱਕ ਦਿਨ ਦੁਕਾਨ ਬੰਦ ਰਹਿ ਗਈ, 10,000 ਦਾ ਘਾਟਾ ਕਮ ਸੇ ਕਮ ਮਿਨੀਮਮ ਮੈਂ ਲਾਉਣਾ ਹੈ। ਜੇ 10,000 ਦਾ ਘਾਟਾ ਪੈ ਗਿਆ ਤਾਂ ਉਹ 10,000 ਉਹਨਾਂ ਨੂੰ ਕਿਹਨੇ ਦੇਣਾ, ਮੈਨੂੰ ਦੱਸੋ? ਉਹ ਘਾਟਾ ਕਿੱਥੇ ਆਊਗਾ? ਕਦੇ ਕਿਸਾਨਾਂ ਦੀ ਮਜਬੂਰੀ ਹੈ, ਕਦੇ ਉਹ ਕਹਿ ਦਿੰਦੇ ਆ ਬੰਦ ਕਰੋ ਦੁਕਾਨਾਂ, ਕਦੇ ਕੋਈ ਹੋਰ ਆ ਜਾਂਦਾ। ਹੁਣ ਇਹ ਯਾਰ ਬੰਦ ਹੁੰਦਾ ਉਹ ਜਿਹੜੇ ਤੁਹਾਡੇ ਨਾਲ ਸਹਿਮਤ ਹੋ ਕੇ ਲੋਕ ਰੋਸ ਵਜੋਂ ਸਿੱਟ ਕੇ ਸ਼ਟਰ ਜਾਂ ਹਾਫ ਕਰਕੇ ਤੇ ਤੁਹਾਡੇ ਨਾਲ ਸ਼ਾਮਲ ਹੋਣ ਤੁਹਾਡੇ ਪ੍ਰੋਟੈਸਟ ਦੇ ਵਿੱਚ। ਪਰ ਜਿਹੜੇ ਜ਼ਿਮੀਂਦਾਰ, ਕਿਸਾਨ ਕਹਿ ਲਓ ਤੇ ਮਜ਼ਦੂਰ, ਇਹ ਨਹੁੰ ਮਾਸ ਦਾ ਦੋਸਤੋ ਰਿਸ਼ਤਾ ਹੈ, ਅੱਡ ਨਹੀਂ ਹੋ ਸਕਦਾ। ਪਿੰਡਾਂ 'ਚ ਆ ਕੇ ਵੇਖਿਓ, ਉਹ ਜ਼ਿਮੀਂਦਾਰਾਂ ਨੂੰ ਚਾਚਾ, ਤਾਇਆ, ਬਾਬਾ, ਭਰਾ, ਭਰਜਾਈ, ਚਾਚੀ, ਤਾਈ ਇਹ ਕਹਿੰਦੇ ਐ। ਤਾਂ ਜ਼ਿਮੀਂਦਾਰਾਂ ਦੇ ਮੁੰਡੇ ਆਪਦੇ ਚਾਚਾ, ਤਾਇਆ, ਵੱਡੇ ਨੂੰ ਚਾਚਾ, ਫਿਰ ਉਸ ਤੋਂ ਵੱਡੇ ਨੂੰ ਤਾਇਆ, ਫਿਰ ਕੋਈ ਦਾਦਿਆਂ ਦੀ ਥਾਂ ਉਹਨੂੰ ਬਾਬਾ, ਐਂ ਰਹਿੰਦੇ ਆ ਮਜ਼ਦੂਰ ਤੇ ਕਿਸਾਨ ਪਿੰਡਾਂ 'ਚ ਦੋਸਤੋ। ਇਹਨਾਂ ਦੇ ਵਿੱਚ ਪਾੜਾ ਵਧਾਉਣ ਦੀ ਚਾਲ ਬੜੀ ਚੱਲੀ ਗਈ ਸੀ, ਪਰ ਪੰਜਾਬੀ ਸਮਝਦਾਰ ਹੈ, ਸਿਆਣੇ ਹੈ। ਜਿਹੜਾ ਅੰਬੇਦਕਰ ਵਾਲੀ ਉਹ ਕਾਂਡ ਹੋਇਆ ਨਾ, ਉਹਨਾਂ ਦੇ ਸਟੈਚੂ ਨੂੰ ਭੰਨਣ ਵਾਲਾ, ਯਾਰ ਉਹ ਜਿਹੜੇ ਬੰਦੇ ਨੇ ਸੰਵਿਧਾਨ ਬਣਾ ਤਾ, ਜਿਹੜੇ ਸੰਵਿਧਾਨ ਦੀ ਉਹ ਬੁੱਕ ਲੈ ਕੇ ਤੁਸੀਂ ਤੇ ਪਾਰਲੀਮੈਂਟ 'ਚ ਦੇ ਕੇ 2 ਕੁ ਮਿੰਟ ਭਾਸ਼ਣ, ਤੇ ਤੁਸੀਂ ਲੋਕਾਂ ਨੂੰ ਮੂਰਖ ਬਣਾ ਕੇ TA DA, ਤੁਹਾਡਾ ਇਲਾਜ ਮੁਫਤ, ਤੁਹਾਡੀਆਂ ਗੱਡੀਆਂ ਦਾ ਪੈਟਰੋਲ ਡੀਜ਼ਲ ਮੁਫਤ, ਤੁਹਾਨੂੰ ਰਹਿਣ ਬਸੇਰੇ ਮੁਫਤ, ਤੁਹਾਨੂੰ ਓਡੇ ਓਡੇ ਬੰਗਲੇ ਮਿਲੇ ਵੇ ਹੈ, PA ਮਿਲਿਆ ਵੇ ਹੈ, ਤੁਹਾਨੂੰ ਫੋਨ ਮਿਲੇ, ਕਿੰਨੇ ਖਰਚੇ ਯਾਰ ਲੋਕਾਂ ਦੇ ਸਿਰ ਤੇ। ਜਿਹੜੇ ਲੋਕਾਂ ਨੂੰ ਤੁਸੀਂ ਪੜ੍ਹਾ ਕੇ, ਟਕਰਾ ਕੇ ਮਾਰਨਾ ਚਾਹੁੰਦੇ ਸੀ, ਉਹਨਾਂ ਲੋਕਾਂ ਨੇ ਤੁਹਾਨੂੰ ਯਾਰ ਆਹ ਪਾਵਰਾਂ ਦਿੱਤੀਆਂ, MP, MLA, ਮੁੱਖ ਮੰਤਰੀ ਤੇ ਪੋਲੀਟੀਸ਼ਨ ਬਣਾਇਆ। ਤੇ ਗੇਮ ਤੁਸੀਂ ਖੇਡਦੇ ਹੋ ਕਿ ਆਹ ਬੰਦੇ ਨੂੰ ਕਿਸੇ ਨੂੰ ਮੂਰਖ ਆ। ਪਹਿਲੀ ਗੱਲ ਤਾਂ ਇਹ ਐਂ ਹੋਊਗਾ ਭਰਾਵੋ, ਜਿਵੇਂ ਬੇਅਦਬੀਆਂ ਵੇਲੇ ਨਹੀਂ ਆਂਹਦੇ, ਇਹ ਤਾਂ ਕਿ ਪਾਗਲ ਹੈ, ਮੰਦਬੁੱਧੀ ਹੈ। ਰਟੀ ਰਟਾਈ ਹੈ, ਇੱਕ ਸਟਾਈਲ ਹੁੰਦਾ ਪ੍ਰਸ਼ਾਸਨ ਦਾ ਕਿ ਬੰਦਾ ਜੀ ਮੰਦਬੁੱਧੀ ਸੀ। ਉਹ ਜੇ ਮੰਦਬੁੱਧੀ ਸੀ ਬਾਈ ਜੀ, ਉਹਨੇ ਆ ਕੇ ਆਪਦੇ ਘਰੇ ਜਾ ਕੇ ਨਾ ਕੁਛ ਨਾ ਕੁਛ ਕਰਤਾ, ਉਹ ਟ੍ਰੇਨ ਥੱਲੇ ਨਾ ਆ ਗਿਆ, ਉਹ ਕਿਸੇ ਬੱਸ ਥੱਲੇ ਨਾ ਵੜ ਗਿਆ। ਜੇ ਮੰਦਬੁੱਧੀ ਸੀ, ਉਹਨੂੰ ਕਿਵੇਂ ਪਤਾ ਲੱਗਿਆ ਵੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਇਹ ਸਟੈਚੂ ਹੈ ਤੇ ਆਹ ਪੌੜੀ ਲੱਗੀ ਹੈ ਤੇ ਮੈਂ ਇਹ ਪੌੜੀ ਤੇ ਕਿਵੇਂ ਚੜ੍ਹਨਾ ਹੈ? ਪਰ ਮਿੱਤਰੋ, ਸਿਆਣੇ ਬਣੋ, ਸਮਾਂ ਬੜਾ ਭਿਆਨਕ ਹੈ। ਬਸ ਆਪਦਾ ਕੰਮ ਕਰੋ, ਕਿਰਤ ਕਰੋ। ਗੁਰੂ ਨਾਨਕ ਸਾਹਿਬ ਜੀਆਂ ਨੇ ਕਿਹਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਇਨਸਾਨੀਅਤ ਰੱਖੋ। ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀਆਂ ਨੇ ਆਪਾਂ ਨੂੰ ਸੰਵਿਧਾਨ ਦਿੱਤਾ ਹੈ, ਆਪਾਂ ਨੂੰ ਆਜ਼ਾਦੀ ਦਿੱਤੀ ਹੈ। ਉਹ ਤਾਂ ਗੱਲਾਂ ਬੜੀਆਂ ਫਿਰ ਦੂਰ ਜਾ ਵੜਦੀਆਂ। ਜਦੋਂ ਟੌਹੜਾ ਸਾਹਿਬ SGPC ਦੇ ਪ੍ਰਧਾਨ ਸੀ, ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਪੂਰਾ ਆਪਣੇ ਸਿੱਖ ਪੰਥ ਨੂੰ ਸਟੱਡੀ ਕਰਕੇ, ਪੂਰੀ ਜਾਂਚ ਕਰਕੇ, ਜਿਵੇਂ ਅੰਗਰੇਜ਼ ਸਟੱਡੀ ਕਰਦੇ ਆ ਪਹਿਲਾਂ ਪੰਥ ਬਾਰੇ, ਇਹ ਨਹੀਂ ਵੀ ਕਿਸੇ ਨੇ 1000 ਰੁਪਇਆ ਦਿੱਤਾ ਤੇ ਜਾ ਕੇ ਕਿਸੇ ਕ੍ਰਿਸਚੀਅਨ ਨਾਲ ਰਲ ਗਏ, ਕਿਸੇ ਨੇ ਧਰਮ ਪਰਿਵਰਤਨ ਕਰ ਲਿਆ। ਡਾਕਟਰ ਭੀਮ ਰਾਓ ਅੰਬੇਦਕਰ ਨੇ ਪਹਿਲਾਂ ਸਟੱਡੀ ਕਰਕੇ ਉਹਨਾਂ ਨੇ ਫੈਸਲਾ ਕੀਤਾ ਜੀ ਮੈਂ ਅੰਮ੍ਰਿਤ ਛਕਣਾ ਚਾਹੁੰਦਾ। ਪਰ ਉਹਨਾਂ ਵੇਲਿਆਂ 'ਚ ਮਿੱਤਰੋ ਇਹਨਾਂ ਦੀ ਚੜ੍ਹਾਈ ਸੀ ਟੌਹੜੇ ਵਰਗਿਆਂ ਦੀ, 95-96 ਦੀ ਸ਼ਾਇਦ ਗੱਲ ਹੈ, ਹੈਂ, ਤਾਂ ਉਹਨਾਂ ਨੂੰ ਬਾਈ ਜੀ ਕਿਸੇ ਨੇ ਐਂਟਰ ਹੀ ਨਹੀਂ ਹੋਣ ਦਿੱਤਾ, ਕੋਈ ਰਿਸਪੌਂਸ ਹੀ ਨਹੀਂ ਦਿੱਤਾ SGPC ਨੇ। ਜਿਵੇਂ ਉੱਥੇ ਜਾ ਕੇ ਤੁਸੀਂ ਆਖਦੇ ਹੋ ਬਾਈ ਜੀ ਕਮਰਾ ਲੈਣਾ, ਉਹ ਕਹਿੰਦੇ ਚੱਲ ਚੱਲ ਕੰਮ ਕਰ, ਸਮਝ ਗਏ? ਜਿਵੇਂ ਤੁਹਾਡੇ ਨਾਲ ਸਿਫਾਰਸ਼ ਤੋਂ ਬਿਨਾਂ ਕਮਰਾ ਲੈਣ ਵੇਲੇ ਹੁੰਦੀ ਹੈ, ਜਿਹੋ ਜਿਹਾ ਤੁਹਾਡੇ ਨਾਲ ਵਿਵਹਾਰ ਹੁੰਦਾ ਹੈ, ਉਹੋ ਜਿਹਾ ਵਿਵਹਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨਾਲ ਉਸ ਵੇਲੇ ਦੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ, ਜਿਹੜੇ ਉੱਥੇ ਦਫ਼ਤਰਾਂ ਤੇ ਕਬਜ਼ੇ ਕਰੀ ਬੈਠੇ ਆ, ਉਹਨਾਂ ਨੇ ਕੀਤਾ। ਤਾਂ ਉਹ ਵਿਚਾਰੇ ਵਾਪਸ ਚਲੇ ਗਏ ਜਿਹੜੇ ਆਪਣੇ ਸਿੱਖ ਧਰਮ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਸੀ। ਯਾਰ, ਉਹ ਗਰੀਬ ਘਰੋਂ ਉੱਠ ਕੇ ਉਹ ਇੰਨੇ ਪੜ੍ਹੇ, ਇੰਨੀ ਉਹਨਾਂ ਨੇ ਮਿਹਨਤ ਕਰੀ ਤੇ ਕੰਮ ਕਰੇ ਤੋਂ ਬਿਨਾਂ ਉਹ ਆਪਣਾ ਫ੍ਰੀ ਦਾ ਨਹੀਂ ਕਿਸੇ ਤੋਂ ਖਾਂਦੇ ਸੀ। ਉਸੇ ਤਰ੍ਹਾਂ ਹੀ ਬਾਬੂ ਕਾਸ਼ੀ ਰਾਮ ਜੀ ਸੀ, 1996 'ਚੋਂ ਚੋਣ ਜਿੱਤੇ ਹੁਸ਼ਿਆਰਪੁਰ ਤੋਂ, 1998 'ਚ ਜਿੱਤੇ ਤੇ ਇਹੋ ਜਿਹਾ ਉਹ ਯੂਪੀ ਵਾਲੀ ਬੀਬੀ ਨੇ ਉਹਨਾਂ ਤੇ ਕਬਜ਼ਾ ਕਰਿਆ ਤੇ ਅਖੀਰ ਨੂੰ ਵਿਚਾਰਿਆਂ ਦੀ ਡੈੱਡ ਬੋਡੀ ਬਾਹਰ ਆਈ ਬਾਬੂ ਕਾਸ਼ੀ ਰਾਮ ਹੋਰਾਂ ਦੀ। ਤਾਂ ਇਹ ਗੱਲਾਂ ਬਾਤਾਂ ਮਿੱਤਰੋ ਬਹੁਤ ਮੰਦਭਾਗੀ ਘਟਨਾ ਹੈ।
ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀਆਂ ਦੇ ਬੁੱਤ ਤੇ, ਉਹਨਾਂ ਦੇ ਸਟੈਚੂ ਤੇ ਅਟੈਕ ਕਰਨਾ। ਪਰ ਜਿਵੇਂ ਉਹਨਾਂ ਦੀ ਨੀਤ ਸੀ ਅਟੈਕ ਕਰਵਾਉਣ ਵਾਲਿਆਂ ਦੀ, ਉਹ ਤੋਂ ਉਲਟ ਹੋਇਆ, ਕਿਉਂਕਿ ਲੋਕਾਂ ਨੇ ਇਹਨੂੰ ਦਿਲ 'ਚ ਤਾਂ ਬਹੁਤ ਦੁੱਖ ਹੈ, ਪਰ ਲੋਕ ਉਵੇਂ ਭੜਕੇ ਨਹੀਂ। ਬਹੁਤ ਧੰਨਵਾਦ, ਸ਼ੇਅਰ ਕਰਿਓ।